ਪੰਜਾਬ, ਹਰਿਆਣਾ, ਹਿਮਾਚਲ ਤੋਂ ਦਿੱਲੀ ਜਾਣ ਲਈ ਰਸਤੇ ਕੀਤੇ ਬੰਦ। ਸ਼ੰਭੂ ਬਾਰਡਰ ਤੇ ਪੁਲਿਸ ਨੇ ਲਗਾਏ ਤਕੜੇ ਨਾਕੇ। ਸੀਮੈਂਟ ਦੇ ਵੱਡੇ ਖੰਭਿਆਂ ਦਾ ਵੀ ਕੀਤਾ ਇਸਤੇਮਾਲ, ਤਾਂ ਜੋ 13 ਫਰਵਰੀ ਨੂੰ ਕਿਸਾਨ ਦਿੱਲੀ ਮੋਰਚਾ ਨਾ ਲਗਾ ਸਕਣ। ਪਰ ਇਸ ਸਭ ਵਿੱਚ ਆਮ ਜਨਤਾ ਹੋ ਰਹੀ ਪਰੇਸ਼ਾਨ। ਕਿਸੇ ਦੀ ਹੋ ਰਹੀ ਫਲਾਈਟ ਮਿਸ ਤੇ ਕਿਸੇ ਦੇ ਖੜੇ ਕੰਮ।
ਅਸੀਂ ਲੁਧਿਆਣਾ, ਉੱਥੇ ਦਿੱਲੀ ਜਾਣਾ ਵਾ, ਲੇਟ ਹੋ ਰਹੇ ਆ, ਸਾਡੀ ਫਲਾਈਟ ਕੈਂਸਲ ਹੋ ਗਈ, ਕੌਣ ਜ਼ਿੰਮੇਵਾਰ ਆ? 1.5 ਲੱਖ ਦੀ ਟਿਕਟ ਹੁੰਦੀ ਹੈ ਕੈਨੇਡਾ ਦੀ, ਭਰ ਦੇਣਗੇ, ਠੀਕ ਹੈ ਨਾ?
ਤੇ ਹੁਣ ਪੰਜਾਬ ਤੋਂ ਵੱਲ ਵੀ ਕੋਈ ਰੂਟ
ਦੇਖਦੇ ਹਾਂ ਹੁਣ, ਕੋਈ ਨਾ ਕੋਈ ਕਰਾਂਗੇ ਹੱਲ, ਕੋਈ ਨਾ ਕੋਈ। ਦੇਖੋ, ਸਵਾਰੀ ਦੀ ਸਾਡੀ ਜ਼ਿੰਮੇਵਾਰੀ ਹੁੰਦੀ ਆ, ਅਸੀਂ ਕੁਛ ਨਾ ਕੁਛ ਤਾਂ ਕਰਨਾ ਨਾ ਅਗਲੇ ਦਾ। ਸਾਡੇ ਵਿਸ਼ਵਾਸ ਤੇ ਅਗਲਾ ਗੱਡੀ ਬੁੱਕ ਕਰਦਾ, ਸਾਡਾ ਤਾਂ ਕਸਟਮਰ ਖਰਾਬ ਹੁੰਦਾ ਕਿ 1.5 ਲੱਖ ਦੀ ਟਿਕਟ ਹੁੰਦੀ ਕੈਨੇਡਾ ਦੀ, ਅਗਲਾ ਕਿੱਦਾਂ ਕਰੂਗਾ ਯਾਰ? ਮਜ਼ਾਕ ਬਣਾ ਰੱਖਿਆ ਯਾਰ ਇਹਨਾਂ ਨੇ। ਏਅਰਪੋਰਟ ਤੇ ਜਾਣਾ ਬਿਲਕੁਲ।
ਤੇ ਕੋਈ ਡਾਇਵਰਟ ਵੀ ਨਹੀਂ, ਪਿੱਛੇ ਵੀ ਕੋਈ ਡਾਇਵਰਟ ਨਹੀਂ?
ਉਹ ਸਰ ਦੇਖਣਾ ਪੈਣਾ ਹੁਣ ਸਾਨੂੰ, ਕੁਛ ਨਾ ਕੁਛ ਤਾਂ ਕਰਨਾ ਪਊਗਾ ਨਾ ਸਰ। ਤੇ ਬਟ 100 ਹੱਲ ਨੇ, ਕਰਾਂਗੇ, ਬਟ ਕੋਆਪਰੇਟ ਤਾਂ ਕਰੇ।
एयरपोर्ट जाना, हिमाचल से हम लोग आ रहे हैं।
ਤੋਂ ਵੀ ਘੁਮਾਵਾਂਗੇ ਅਸੀਂ ਗੱਡੀ ਸਾਨੂੰ।
और बिना मतलब कोई आदमी कोई कुछ नहीं बता रहा भी किस बात का बंद है।
ਤੇ ਕਾਹਦੇ ਅਫਸਰ, ਕੀ ਨਾਮ ਕੀ ਇਹਨਾਂ ਦੇ ਅਫਸਰਾਂ ਦਾ ਯਾਰ, ਨਾਮ ਦੱਸੋ ਮੈਨੂੰ ਯਾਰ।
और पूरी गाड़ी अपनी इन्होंने गाड़ी करके सारा ट्रैफिक रोक दिया, बोलते पीछे जाओ। पीछे कैसे गाड़ी लेके जाएं हम बीच में ट्रैफिक में?
ਦੋ ਗੱਡੀਆਂ ਖੜੀਆਂ ਨੇ, ਰਸਤਾ ਤਾਂ ਹਿੱਲਣ ਨੂੰ ਨਹੀਂ ਗੱਡੀ ਦਾ, ਯੂ ਟਰਨ ਕਿੱਥੋਂ ਮਾਰ ਲਈਏ? ਕਿੱਥੋਂ ਯੂ ਟਰਨ ਬੰਦ ਕਰਿਆ ਇਹਨਾਂ ਨੇ।
क्या पंजाब पुलिस जो है वो कोई जानकारी नहीं दे रही आपको?
ਜਾਣਕਾਰੀ, ਕੋਈ ਜਾਣਕਾਰੀ ਨਹੀਂ, ਖੜੇ ਪੈਰ ਬੰਦ ਕਰਤਾ ਹੋਇਆ। ਤਾਂ ਤੁਸੀਂ ਕੋਆਪਰੇਟ ਤਾਂ ਕਰੋ ਨਾ ਯਾਰ। ਅਫਸਰ ਕਾਹਦੇ, ਕਿਹਨਾਂ ਨੇ ਅਫਸਰ ਬਣਾਤਾ ਇਹਨਾਂ ਨੂੰ ਯਾਰ? ਪੜ੍ਹੇ ਨਹੀਂ ਲਿਖੇ ਨਹੀਂ, ਪਤਾ ਨਹੀਂ ਕਿੱਥੋਂ ਰਿਸ਼ਵਤ ਦੇ ਕੇ ਇਹਨਾਂ ਨੇ ਅਫਸਰੀ ਲੱਗੇ ਹੋਏ ਨੇ। ਐਡਾ ਕੁ ਤਾਂ ਦਿਮਾਗ ਕੰਮ ਕਰਦਾ ਨਾ ਇਹਨਾਂ ਦਾ ਯਾਰ। ਸਾਲਾ ਅਸੀਂ ਪਰੇਸ਼ਾਨ ਹੋ ਜਾਈਏ ਯਾਰ, ਕਿੱਥੋਂ ਕਿੱਥੋਂ ਫਲਾਈਟਾਂ ਛੱਡ ਕੇ ਆਈਏ ਜਾ ਕੇ। ਇੱਥੋਂ ਯੂ ਟਰਨ ਨਹੀਂ ਮਾਰਨ ਦੇ ਰਹੇ ਤਾਂ ਸਾਡਾ ਦਿਮਾਗ
नहीं, यू टर्न तो ਮਾਰਨ दो कम से कम।
ਦਿਓ ਨਾ, ਕੌਣ ਅਫਸਰ ਦਾ ਨਾਮ ਪਤਾ ਲੱਗੇ ਕੀ ਹੈ ਯਾਰ ਅਫਸਰ ਦਾ।
ਤਾਂ ਅੱਜ ਤੁਹਾਨੂੰ ਪਤਾ ਹੀ ਹੈ ਕਿ ਹਰਿਆਣਾ ਪੁਲਿਸ ਵੱਲੋਂ, ਅੰਬਾਲਾ ਪੁਲਿਸ ਵੱਲੋਂ ਜਿਹੜਾ ਹੈ ਸ਼ੰਭੂ ਬਾਰਡਰ ਤੇ ਬਿਲਕੁਲ ਹਰਿਆਣਾ ਵਾਲੀ ਐਂਟਰੀ ਜਿਹੜੀ ਦਿੱਲੀ ਨੂੰ ਜਾਣ ਵਾਲੀ ਹੈ, ਉਹ ਆਮ ਪਬਲਿਕ ਦੀ ਜਿਹੜੀ ਹੈ ਉਹ ਬਿਲਕੁਲ ਬੰਦ ਕਰ ਦਿੱਤੀ ਗਈ ਉਹਨਾਂ ਵੱਲੋਂ। ਤਾਂ ਉਹਦੇ ਮੱਦੇਨਜ਼ਰ ਅਸੀਂ ਪੰਜਾਬ ਤੋਂ ਜਾਣ ਵਾਲੇ ਜਿਹੜੇ ਵੀ ਦਿੱਲੀ, ਪਿਹੋਵਾ, ਕੁਰੂਕਸ਼ੇਤਰ, ਹਰਿਆਣਾ ਦੇ ਕਿਸੇ ਵੀ ਸਾਈਡ ਨੂੰ ਜਾਂ ਯੂਪੀ ਜਾਂ ਦਿੱਲੀ ਨੂੰ ਜਾਣ ਵਾਲੇ ਜਿਹੜੇ ਵੀ ਮੁਸਾਫਰ ਨੇ, ਉਹਨਾਂ ਦੀ ਸਹੂਲਤ ਲਈ ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਕੁਮਾਰ ਸ਼ਰਮਾ ਆਈਪੀਐਸ ਸਾਹਿਬ ਦੇ ਗਾਈਡਲਾਈਨ ਮੁਤਾਬਕ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਐਸਪੀਡੀ ਸ਼੍ਰੀ ਯੋਗੇਸ਼ ਸ਼ਰਮਾ ਦੀ ਅਗਵਾਈ 'ਚ ਅਸੀਂ ਸਾਰੇ ਹੀ ਏਰੀਏ 'ਚ ਰਾਜਪੁਰਾ, ਘਨੌਰ ਜਿਹੜੀਆਂ ਕਿ ਸੜਕਾਂ ਨੇ, ਉਧਰ ਨੂੰ ਟ੍ਰੈਫਿਕ ਜਿਹੜੀ ਹੈ ਉਹ ਡਾਇਵਰਟ ਕੀਤੀ ਹੋਈ ਹੈ ਤਾਂ ਕਿ ਲੋਕ ਜਿਹੜਾ ਹੈ ਆਸਾਨ ਤਰੀਕੇ ਨਾਲ ਆਪਣੇ ਮੁਕਾਮ ਤੇ ਪਹੁੰਚ ਸਕਣ ਤੇ ਲੋਕਾਂ ਨੂੰ ਰਸਤੇ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਲੋਕਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਜਿੱਥੇ ਵੀ ਪੁਲਿਸ ਕਰਮਚਾਰੀ ਖੜੇ ਨੇ ਤੇ ਉਹਨਾਂ ਨੂੰ ਇਸ਼ਾਰਾ ਕਰਦੇ ਨੇ ਤਾਂ ਲੋਕ ਉਸੇ ਪਾਸੇ ਇਸ਼ਾਰਾ ਫੋਲੋ ਕਰਨ ਤਾਂ ਕਿ ਉਹ ਜਾਮ ਦੇ ਵਿੱਚ ਨਾ ਫਸਣ ਤੇ ਜਾਮ ਨਾ ਲੱਗੇ। ਦੂਸਰੀ ਮੇਰੀ ਬੇਨਤੀ ਤੁਹਾਡੇ ਚੈਨਲ ਦੇ ਰਾਹੀਂ ਇਹ ਹੈ ਲੋਕਾਂ ਨੂੰ, ਜਿਹੜੇ ਵੀ ਡਰਾਈਵਰ ਨੇ, ਗੱਡੀਆਂ ਚਲਾ ਰਹੇ ਨੇ, ਕਿ ਉਹ ਇੱਕ ਲਾਈਨ ਬਣਾ ਕੇ ਚੱਲਣ ਪਲੀਜ਼।
ਉਹ ਗੱਡੀਆਂ ਦੀ ਇੱਕ ਲਾਈਨ ਬਣਾ ਕੇ ਚੱਲਣ ਤਾਂ ਕਿ ਜਿਹੜਾ ਹੈ ਗੱਡੀਆਂ ਅੱਗੇ ਚੱਲਦੀਆਂ ਰਹਿਣ ਤੇ ਖੱਬੇ ਸੱਜੇ ਗੱਡੀਆਂ ਨਾ ਕੱਢਣ। ਉਹਦੇ ਨਾਲ ਜਿਹੜਾ ਹੈ ਜਾਮ ਲੱਗ ਜਾਂਦਾ, ਫਿਰ ਉਹ ਸਾਰਾ ਦਿਨ ਫਸੇ ਰਹਿਣਗੇ। ਸਾਡੀ ਇਹੀ ਕੋਸ਼ਿਸ਼ ਹੈ ਪਟਿਆਲਾ ਪੁਲਿਸ ਦੀ ਕਿ ਲੋਕਾਂ ਨੂੰ ਜਿਹੜਾ ਹੈ ਪੰਜਾਬ ਦੇ ਵਿੱਚ ਖਾਸ ਤੌਰ ਤੇ ਘਨੌਰ, ਰਾਜਪੁਰਾ, ਪਟਿਆਲਾ ਦਾ ਏਰੀਆ, ਜਿੱਥੋਂ ਦੇ ਵੀ ਲੋਕਾਂ ਨੇ ਗੁਜ਼ਰਨਾ ਹੈ, ਉਹ ਨਿਰਵਿਘਨ ਆਪਣੇ ਜਿਹੜਾ ਹੈ ਮੁਕਾਮ ਤੇ ਸਮੇਂ ਸਿਰ, ਕਿਸੇ ਨੇ ਫਲਾਈਟ ਲੈਣੀ ਹੈ, ਕਿਸੇ ਨੇ ਟ੍ਰੇਨ ਫੜਨੀ ਹੈ, ਲੋਕਾਂ ਨੂੰ ਪਰੇਸ਼ਾਨੀ ਵਧੀ ਹੋਈ ਹੈ। ਪਰ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਜਿਹੜਾ ਹੈ ਮੈਂ ਖੁਦ ਆਪ ਡਾਇਵਰਸ਼ਨ ਪੁਆਇੰਟ ਤੇ ਖੜ੍ਹ ਕੇ ਲੋਕਾਂ ਨੂੰ ਗਾਈਡ ਕਰ ਰਿਹਾ ਕਿ ਉਹ ਪੁਲਿਸ ਦੇ ਇਸ਼ਾਰੇ ਨੂੰ ਫੋਲੋ ਕਰਨ ਤੇ ਸਹੀ ਤਰੀਕੇ ਨਾਲ ਆਪਣੇ ਜਿਹੜਾ ਹੈ ਉਹ ਟ੍ਰੈਫਿਕ ਚਲਾਉਣ ਤੇ ਆਪਣੇ ਜਿਹੜਾ ਮੁਕਾਮ ਤੇ ਪਹੁੰਚਣ। ਧੰਨਵਾਦ ਸਰ।
ਠੀਕ ਹੈ।